ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਜਿਸ ਮਨੁੱਖ ਦੇ ਹਿਰਦੇ ਅੰਦਰ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉਹ ਕਦੇ ਵੀ ਹਰਖ ਨਹੀਂ ਕਰਦਾ, ਨਾ ਉਹਨੂੰ ਸੋਗ ਲੱਗਦਾ, ਨਾ ਉਹਨੂੰ ਦੁੱਖ ਹੁੰਦਾ ਹੈ। ਉਹ ਨਿਰਲੇਪ ਜਿਹਾ ਰਹਿੰਦਾ ਹੈ। ਉਹ ਤੇ ਸੋਨੇ ਨੂੰ ਵੀ ਮਿੱਟੀ ਸਮਝਦਾ ਹੈ। ਉਹਨੂੰ ਕਿਸੇ ਗੱਲ ਦਾ ਡਰ ਨਹੀਂ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਉਹ ਅਕਾਲ ਪੁਰਖ ਵਸ ਜਾਂਦਾ ਹੈ। ਬਾਬਾ ਅਟੱਲ ਰਾਇ ਜੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਭ ਤੋਂ ਛੋਟੇ ਸੁਪੁੱਤਰ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ। ਬਾਬਾ ਅਟੱਲ ਰਾਇ ਜੀ ਵੱਡੇ ਨੇ। ਬਚਪਨ ਤੋਂ ਹੀ ਬਾਬਾ ਅਟਾਇਲ ਅਟੱਲ ਰਾਏ ਦੀ ਬਿਰਤੀ ਜਿਹੜੀ ਹੈ ਉਹ ਸਾਧੂ ਸੁਭਾਅ ਵਾਲੀ ਹੈ, ਨਿਮਰਤਾ ਵਾਲੀ ਹੈ, ਪ੍ਰੇਮ ਵਾਲੀ ਹੈ, ਪ੍ਰਮਾਤਮਾ ਦੀ ਬੰਦਗੀ ਕਰਨ ਵਾਲੀ ਬਿਰਤੀ ਹੈ। ਸਹਿਜ ਸੁਭਾਅ ਬਾਬਾ ਅਟੱਲ ਰਾਏ ਜੀ ਜੋ ਕੁਝ ਕਹਿ ਦਿੰਦੇ ਸੀ ਉਹੀ ਹੋ ਜਾਂਦਾ ਸੀ। ਤੇ ਬਾਬਾ ਅਟੱਲ ਰਾਏ ਦੇ ਕੌਤਕ ਦੇਖ ਲੋਕ ਛੇਵੇਂ ਪਾਤਸ਼ਾਹ ਦੇ ਸੁਪੁੱਤਰ ਅਟੱਲ ਰਾਏ ਨੂੰ ਬਚਪਨ ਵਿੱਚ ਹੀ ਬਾਬਾ ਕਹਿਣ ਲੱਗ ਪਏ, ਪਿਆਰ ਦੇਣ ਲੱਗ ਪਏ ਵੀ ਇਹ ਕੋਈ ਰੱਬੀ ਪੁਰਸ਼ ਹੈ, ਮਹਾਂਪੁਰਖ ਹੈ, ਜਿਹਦੇ ਬਚਪਨ ਵਿੱਚ ਵੀ ਜੋ ਕੋਈ ਕੁਝ ਵੀ ਮੰਗਦਾ ਹੈ, ਜਿਹੜਾ ਕੁਝ ਉਹ ਕਹਿ ਦਿੰਦੇ ਸੀ ਉਹ ਸੱਤ ਹੋ ਜਾਂਦਾ ਸੀ। ਤੇ ਲੋਕ ਪਿਆਰ ਕਰਿਆ ਕਰਨ ਬਾਬਾ ਅਟੱਲ ਰਾਏ ਜੀ ਨੂੰ। ਬਚਪਨ ਹੈ, ਵਿਚਾਰ ਬੜੇ ਉੱਚੇ ਨੇ, ਸਰੀਰ ਹੀ ਬੱਚਿਆਂ ਵਾਲਾ ਹੈ, ਸੁਰਤ ਬੜੀ ਪਿਆਰੀ ਹੈ। ਛੇਵੇਂ ਪਾਤਸ਼ਾਹ ਦੇ ਸੁਪੁੱਤਰ ਹੈ।
ਬਾਬਾ ਅਟੱਲ ਰਾਇ ਜੀ ਰੋਜ਼ ਦੀ ਤਰ੍ਹਾਂ ਆਪਣੇ ਸਾਥੀਆਂ ਦੇ ਨਾਲ ਆਪਣੇ ਭਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਲੈ ਕੇ ਸਾਥੀਆਂ ਦੇ ਨਾਲ ਖੇਡਣ ਜਾਇਆ ਕਰਨ। ਇੱਕ ਦਿਨ ਖਿੱਦੋ ਖੂੰਡੀ ਖੇਡ ਰਹੇ ਸੀ। ਖੇਡਦਿਆਂ ਖੇਡਦਿਆਂ ਸ਼ਾਮਾਂ ਪੈ ਗਈਆਂ। ਸ਼ਾਮਾਂ ਜਦੋਂ ਸ਼ਾਮਾਂ ਪਈਆਂ ਤੇ ਬੱਚਿਆਂ ਦੀਆਂ ਮਾਵਾਂ ਨੇ ਆਵਾਜ਼ ਲਾ ਦਿੱਤੀ ਵੀ ਸ਼ਾਮਾਂ ਪੈ ਗਈਆਂ, ਤੁਸੀਂ ਘਰ ਆ ਜਾਓ। ਹੁਣ ਜਿਹੜੀ ਦੂਜੀ ਟੀਮ ਸੀ ਜਿਨ੍ਹਾਂ ਦੀ ਵਾਰੀ ਸੀ, ਉਹ ਵੀ ਘਰ ਚਲੇ ਗਏ। ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਵਾਰੀ ਅਸੀਂ ਦੇ ਦਿਆਂਗੇ, ਕੱਲ੍ਹ ਨੂੰ ਸਾਡੀ ਵਾਰੀ ਹੈ, ਅਸੀਂ ਵਾਰੀ ਦੇਵਾਂਗੇ। ਬਾਬਾ ਅਟੱਲ ਰਾਇ ਜੀ ਘਰ ਆ ਗਏ। ਰਾਤ ਲੰਘੀ ਤੇ ਅਗਲੇ ਦਿਨ ਗੁਰੂ ਮਾਤਾ ਨੂੰ ਨਮਸਕਾਰ ਕੀਤੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਨਮਸਕਾਰ ਕੀਤੀ, ਨਤਮਸਤਕ ਹੋਏ। ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਕੇ ਦਰਬਾਰ ਸਾਹਿਬ ਨਮਸਕਾਰ ਕਰਕੇ ਰੋਜ਼ ਦੀ ਨੇਮ ਦੀ ਤਰ੍ਹਾਂ ਖੇਡਣ ਚਲੇ ਗਏ। ਹੁਣ ਜਿੱਥੇ ਉਹ ਖੇਡਦੇ ਸੀ ਗਰਾਊਂਡ ਦੇ ਵਿੱਚ, ਤੇ ਉੱਥੇ ਜਦੋਂ ਸਾਰੇ ਮਿੱਤਰ ਪਹੁੰਚੇ ਤੇ ਬਾਬਾ ਅਟੱਲ ਰਾਏ ਦਾ ਮਿੱਤਰ ਭਾਈ ਮੋਹਨ ਜੀ ਖੇਡਣ ਵਾਸਤੇ ਨਾ ਆਏ। ਬੜੀ ਉਡੀਕ ਕੀਤੀ। ਉਡੀਕ ਤੋਂ ਬਾਅਦ ਬਾਬਾ ਅਟੱਲ ਰਾਏ ਜੀ ਆਪਣੇ ਸਾਥੀ ਨੂੰ ਭਾਈ ਮੋਹਨ ਨੂੰ ਬੁਲਾਉਣ ਵਾਸਤੇ, ਸੱਦਣ ਵਾਸਤੇ ਭੇਜਦੇ ਆ ਵੀ ਜਾਓ ਤੁਸੀਂ ਮੋਹਨ ਨੂੰ ਬੁਲਾ ਕੇ ਲੈ ਕੇ ਆਓ। ਜਦੋਂ ਬਾਬਾ ਅਟੱਲ ਰਾਏ ਜੀ ਦੇ ਸਾਥੀ ਭਾਈ ਮੋਹਨ ਜੀ ਨੂੰ ਬੁਲਾਉਣ ਗਏ ਉਹਨਾਂ ਦੇ ਘਰ ਤੇ, ਉਹਨਾਂ ਦੇ ਘਰ ਤੇ ਵਾਰਤਾਲਾਪ, ਲੋਕ ਰੋ ਰਹੇ ਨੇ। ਕਿਸੇ ਨੂੰ ਪੁੱਛਿਆ ਵੀ ਕੀ ਹੋਇਆ? ਦੱਸਿਆ ਵੀ ਇਹਨਾਂ ਦੇ ਸੁਪੁੱਤਰ ਮੋਹਨ ਦੇ ਰਾਤ ਸੱਪ ਲੜ ਗਿਆ, ਸੱਪ ਲੜਨ ਦੇ ਕਾਰਨ ਮੌਤ ਹੋ ਗਈ। ਸਾਥੀ ਬੜਾ ਉਦਾਸ ਹੋਇਆ ਵੀ ਬਾਬਾ ਅਟੱਲ ਰਾਏ ਜੀ ਦਾ ਬੜਾ ਪਿਆਰਾ ਸਾਥੀ ਸੀ, ਬੜਾ ਪ੍ਰੇਮ ਕਰਦੇ ਸੀ, ਬੜੀ ਗੂੜ੍ਹੀ ਮਿੱਤਰਤਾ ਸੀ। ਹੁਣ ਮੈਂ ਬਾਬਾ ਅਟੱਲ ਰਾਏ ਜੀ ਨੂੰ ਕਿਵੇਂ ਦੱਸਾਂ ਵੀ ਤੁਹਾਡਾ ਸਾਥੀ ਤੇ ਰਾਤ ਸੱਪ ਲੜਨ ਕਾਰਨ ਮਰ ਗਿਆ, ਉਹਦੀ ਮੌਤ ਹੋ ਗਈ।
ਚਲੋ ਸਾਥੀ ਗਰਾਊਂਡ ਦੇ ਵਿੱਚ ਆਇਆ। ਬਾਬਾ ਅਟੱਲ ਰਾਇ ਜੀ ਨੇ ਪੁੱਛਣਾ ਕੀਤਾ ਵੀ ਭਲਿਆ, ਮੋਹਨ ਜੀ ਨੂੰ ਲੈ ਕੇ ਕਿਉਂ ਨਹੀਂ ਆਇਆ? ਉਹ ਤੇਰੇ ਨਾਲ ਆਇਆ ਕਿਉਂ ਨਹੀਂ, ਕੀ ਪਿੱਛੇ ਆ ਰਿਹਾ? ਬਾਬਾ ਅਟੱਲ ਰਾਇ ਜੀ ਦਾ ਸਾਥੀ ਬਾਬਾ ਅਟੱਲ ਰਾਇ ਨੂੰ ਕਹਿੰਦਾ ਵੀ ਬਾਬਾ, ਆਪਣਾ ਸਾਥੀ ਆਪਾਂ ਨੂੰ ਸਦਾ ਵਾਸਤੇ ਛੱਡ ਕੇ ਚਲਾ ਗਿਆ। ਉਹਦੀ ਰਾਤੀ ਸੱਪ ਲੜਨ ਦੇ ਕਾਰਨ ਮੌਤ ਹੋ ਗਈ, ਉਹ ਤੇ ਕਫਨ ਦੇ ਵਿੱਚ ਲਪੇਟਿਆ ਪਿਆ। ਮਾਤਾ ਪਿਤਾ ਲੋਕ ਰੋ ਰਹੇ ਨੇ। ਬਾਬਾ ਅਟੱਲ ਰਾਇ ਜੀ ਕਹਿੰਦੇ ਇਹ ਨਹੀਂ ਹੋ ਸਕਦਾ। ਹੁਣ ਉਹਦੀ ਵਾਰੀ ਆਈ ਮਿੱਤ ਦੇਣ ਦੀ ਤੇ ਆਪਣੀ ਵਾਰੀ ਸੌਂ ਗਿਆ। ਜਦੋਂ ਆਪਣੀ ਵਾਰੀ ਆਈ ਤੇ ਮਰ ਗਿਆ। ਵਾਰੀ ਤੋਂ ਬਿਨਾਂ ਤੇ ਆਪਾਂ ਉਹਨੂੰ ਮਰਨ ਨਹੀਂ ਦੇਣਾ, ਵਾਰੀ ਲੈਣੀ ਹੈ ਪਹਿਲਾਂ। ਬਾਬਾ ਅਟੱਲ ਰਾਇ ਜੀ ਆਪਣੇ ਸਾਥੀਆਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਮੋਹਨ ਦੇ ਘਰ ਚਲੇ ਗਏ। ਜਦੋਂ ਬਾਬਾ ਅਟੱਲ ਰਾਇ ਜੀ ਮੋਹਨ ਦੇ ਘਰ ਗਏ, ਲੋਕਾਂ ਨੇ ਦੇਖਿਆ ਵੀ ਗੁਰੂ ਪੁੱਤਰ ਬਾਬਾ ਅਟੱਲ ਰਾਇ ਜੀ ਆ ਗਏ। ਮਾਤਾ ਪਿਤਾ ਨੇ ਹੱਥ ਜੋੜੇ, ਕਿਉਂਕਿ ਮਾਤਾ ਪਿਤਾ ਨੂੰ ਪਤਾ ਹੈ ਬਾਬਾ ਅਟੱਲ ਰਾਏ ਦੇ ਕੌਤਕਾਂ ਦਾ, ਉਹਦੇ ਬਚਪਨ ਦਾ, ਉਹਦੀ ਵਡਿਆਈ ਦਾ ਸਭ ਕੁਝ ਪਤਾ ਸੀ। ਉਹਨਾਂ ਹੱਥ ਜੋੜੇ, ਬਾਬਾ ਅਟੱਲ ਰਾਏ ਜੀ, ਸਾਡਾ ਇੱਕ ਲੌਤਾ ਪੁੱਤਰ, ਤੁਹਾਡਾ ਮਿੱਤਰ ਸਾਨੂੰ ਛੱਡ ਕੇ ਸਦਾ ਵਾਸਤੇ ਚਲਾ ਗਿਆ। ਸਾਡੇ ਬੁਢੇਪੇ ਦਾ ਸਹਾਰਾ ਸਦਾ ਵਾਸਤੇ ਸਾਨੂੰ ਛੱਡ ਕੇ ਚਲਾ ਗਿਆ। ਸਾਡੇ ਬੁਢੇਪੇ ਦਾ ਹੁਣ ਕੌਣ ਸਹਾਰਾ ਬਣੇਗਾ? ਕੌਣ ਸਾਨੂੰ ਸਾਂਭੇਗਾ? ਬਾਬਾ ਅਟੱਲ ਰਾਏ ਜੀ ਜਿੱਥੇ ਬਾਬਾ ਮੋਹਨ ਜੀ, ਭਾਈ ਮੋਹਨ ਜੀ ਪਏ ਆ ਮੰਜੇ ਤੇ ਕਫਨ ਪਾਇਆ ਹੋਇਆ। ਬਾਬੇ ਅਟੱਲ ਰਾਏ ਨੇ ਖੂੰਡੀ ਚੁੱਕੀ ਆਪਣੀ ਤੇ ਮੋਹਨ ਦੇ ਗਲ ਵਿੱਚ ਪਾ ਕੇ ਕਹਿੰਦੇ ਐ, ਮੋਹਨ ਉੱਠ ਖੜਾ ਹੋ, ਆਪਣੀ ਵਾਰੀ ਆਈ ਤੇ ਹੁਣ ਸੌਂ ਗਿਆ, ਮਰ ਗਿਆ, ਹੁਣ ਚੱਲ ਵਾਰੀ ਦੇ। ਲੋਕ ਦੇਖ ਕੇ ਹੈਰਾਨ ਆ ਵੀ ਮਰੇ ਹੋਏ ਨੂੰ ਬਾਬਾ ਜੀ ਉਠਾ ਰਹੇ ਨੇ, ਇਹ ਤੇ ਮਰਿਆ ਪਿਆ, ਮਰਿਆ ਹੋਇਆ ਕਿਵੇਂ ਜਿਉਂਦਾ ਹੋਏਗਾ, ਇਹ ਕਿਵੇਂ ਉੱਠ ਸਕਦਾ? ਲੋਕ ਗੱਲਾਂ ਕਰਨ, ਬਾਬਾ ਇਹ ਮਰ ਗਿਆ, ਹੁਣ ਇਹਨੇ ਉੱਠਣਾ ਨਹੀਂ ਆ, ਇਹਨੇ ਜਿਉਣਾ ਨਹੀਂ।
ਤੁਸੀਂ ਨਾ ਇੰਜ ਨਾ ਕਰੋ, ਇਹ ਮਿੱਟੀ ਹੈ। ਬਾਬਾ ਅਟਲ ਰਾਏ ਜੀ ਕਹਿੰਦੇ ਐ, ਜਿੰਨਾ ਸਮਾਂ ਇਹ ਸਾਡੀ ਵਾਰੀ ਨਹੀਂ ਨਾ ਦਿੰਦਾ, ਅਸੀਂ ਇਹਨੂੰ ਮਰਨ ਨਹੀਂ ਦਿੰਦੇ। ਇਹਦੀ ਵਾਰੀ ਹੈ, ਇਹ ਖੜਾ ਹੋਏਗਾ। ਬਾਬੇ ਅਟਲ ਰਾਏ ਨੇ ਫਿਰ ਕਿਹਾ, ਮੋਹਨ ਖੜਾ ਹੋ, ਅਸੀਂ ਤੈਨੂੰ ਲੈਣ ਵਾਸਤੇ ਤੇਰੇ ਘਰ ਆਏ ਹਾਂ। ਜਦੋਂ ਬਾਬੇ ਨੇ ਦੂਜੀ ਆਵਾਜ਼ ਦਿੱਤੀ ਤੇ ਮੋਹਨ ਉੱਠ ਕੇ ਮੰਜੇ ਤੇ ਬਹਿ ਗਿਆ। ਆਖੋ ਸਤਨਾਮ ਸ਼੍ਰੀ, ਮੰਜੇ ਤੇ ਬਹਿ ਗਿਆ। ਲੋਕ ਦੇਖ ਕੇ ਹੈਰਾਨ ਹੈ। ਜਿੱਥੇ ਲੋਕ ਰੋ ਰਹੇ ਸੀ ਨਾ, ਉੱਥੇ ਖੁਸ਼ੀ ਦਾ ਮਾਹੌਲ ਹੋ ਗਿਆ। ਲੋਕ ਗੱਲਾਂ ਕਰਨ ਲੱਗ ਪਏ, ਧੰਨ ਬਾਬਾ ਅਟਲ ਰਾਏ, ਧੰਨ ਬਾਬਾ ਅਟਲ ਰਾਏ ਕਹਿਣ ਲੱਗ ਪਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪੁੱਤਰ, ਸਾਡਾ ਗੁਰੂ ਵੀ ਧੰਨ ਤੇ ਸਾਡੇ ਗੁਰੂ ਦਾ ਪੁੱਤ ਵੀ ਧੰਨ ਬਾਬਾ ਅਟਲ ਰਾਏ। ਜਦੋਂ ਭਾਈ ਮੋਹਨ ਜੀ ਮਰੇ ਪਏ ਜਿਉਂਦੇ ਹੋ ਗਏ, ਮੈਦਾਨ ਵਿੱਚ ਖੇਡਣ ਗਏ, ਗਰਾਊਂਡ ਦੇ ਵਿੱਚ, ਇਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਪਤਾ ਲੱਗ ਗਿਆ ਵੀ ਮੋਹਨ ਨੇ ਕਲਾ ਵਰਤਾਤੀ ਹੈ। ਬਾਬੇ ਅਟਲ ਰਾਏ ਨੇ ਮੋਹਨ ਨੂੰ ਜਿਉਂਦਾ ਕਰਤਾ, ਕਲਾ ਵਰਤ ਗਈ ਹੈ ਗੁਰੂ ਨਾਨਕ ਦੀ। ਭਾਣੇ ਵਿੱਚ ਵਿਘਨ ਪਾ ਦਿੱਤਾ ਬਾਬਾ ਅਟਲ ਰਾਏ ਨੇ, ਮੋਹਨ ਨੂੰ ਮਰੇ ਪਏ ਨੂੰ ਜਿਉਂਦਾ ਕਰਤਾ। ਜਦੋਂ ਬਾਬਾ ਅਟਲ ਰਾਏ ਜੀ ਘਰ ਆਏ, ਮਾਤਾ ਨੂੰ ਨਮਸਕਾਰ ਕੀਤੀ। ਮਾਂ ਨੇ ਕਿਹਾ, ਅਟਲ ਰਾਏ, ਘਰ ਵਿੱਚ ਬੈਠਣ ਤੋਂ ਪਹਿਲਾਂ ਗੁਰੂ ਪਿਤਾ ਨੂੰ ਮਿਲ ਕੇ ਆ, ਤੈਨੂੰ ਉਹ ਬੁਲਾ ਰਹੇ ਨੇ। ਬਾਬਾ ਅਟਲ ਰਾਏ ਜੀ ਆਪਣੇ ਘਰੋਂ ਨਿਕਲੇ, ਜਿੱਥੇ ਹੁਣ ਅਕਾਲ ਤਖਤ ਸਾਹਿਬ ਬਣਿਆ। ਸਤਿਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਸਤਿਗੁਰੂ ਜੀ ਨਜ਼ਰੋ ਨਜ਼ਰ ਨਿਹਾਲ ਕਰ ਰਹੇ ਨੇ, ਸੰਗਤਾਂ ਨੂੰ ਤਾਰ ਰਹੇ ਨੇ। ਜਦੋਂ ਬਾਬਾ ਅਟਲ ਰਾਏ ਜੀ ਪਹੁੰਚੇ, ਨਮਸਕਾਰ ਕੀਤੀ, ਸੰਗਤਾਂ ਵਿੱਚ ਬੈਠੇ, ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਐ, ਪੁੱਤਰ ਜੀ, ਤੁਸੀਂ ਅੱਜ ਚੰਗਾ ਨਹੀਂ ਕੀਤਾ। ਤੁਸੀਂ ਉਸ ਪ੍ਰਮਾਤਮਾ ਦੇ ਭਾਣੇ ਦੀ ਉਸ ਰਜ਼ਾ ਨੂੰ ਮੰਨਿਆ ਨਹੀਂ ਆ। ਤੁਸੀਂ ਉਹਦੇ ਭਾਣੇ ਵਿੱਚ ਵਿਘਨ ਪਾ ਦਿੱਤੀ।
ਤੁਸੀਂ ਮੋਹਨ ਨੂੰ ਜਦੋਂ ਉਹਦਾ ਸਮਾਂ ਸੀ ਮੌਤ ਦਾ, ਤੁਸੀਂ ਉਹਨੂੰ ਮਰੇ ਪਏ ਨੂੰ ਜਿਉਂਦਾ ਕਰਤਾ। ਤੁਸੀਂ ਉਸ ਗੁਰੂ ਨਾਨਕ ਦੇ ਭਾਣੇ ਦੇ ਵਿਘਨ ਰਸਤੇ ਵਿੱਚ ਵਿਘਨ ਪਾਈ ਹੈ। ਗੁਰੂ ਨਾਨਕ ਦੇ ਰਸਤੇ ਵਿੱਚ ਤੁਸੀਂ ਵਿਘਨ ਪਾ ਦਿੱਤੀ। ਪੁੱਤਰ ਜੀ, ਇਹਦਾ ਖਮਿਆਜਾ ਭੁਗਤਣਾ ਪੈਣਾ। ਜਾਂ ਤੇ ਹੁਣ ਤੁਹਾਨੂੰ ਮਰਨਾ ਪੈਣਾ ਤੇ ਜਾਂ ਸਾਨੂੰ ਮਰਨਾ ਪੈਣਾ। ਹਾਂ, ਮੋਹਨ ਤੇ ਹੁਣ ਸਦਾ ਹੀ ਜਿਉਂਦਾ ਰਹੇਗਾ, ਉਹਨੇ ਨਹੀਂ ਮਰਨਾ ਹੁਣ, ਕਿਉਂਕਿ ਉਹਨੂੰ ਸਵਾਸ ਤੁਸੀਂ ਦੇਤੇ ਹੈ, ਜਿਉਂਦਾ ਕਰਤਾ ਹੈ, ਉਹ ਨਹੀਂ ਹੁਣ ਮਰੇਗਾ ਦੁਬਾਰਾ। ਪਰ ਆਪਣੇ ਦੋਨਾਂ ਦੇ ਵਿੱਚੋਂ ਇੱਕ ਨੂੰ ਮਰਨਾ ਪੈਣਾ ਹੈ, ਜਾਂ ਪੁੱਤਰ ਜੀ ਤੁਸੀਂ ਤੇ ਜਾਂ ਫਿਰ ਅਸੀਂ। ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਹੁਣ ਪੈ ਸਕਦੀਆਂ। ਬਾਬਾ ਅਟੱਲ ਰਾਏ ਜੀ ਨੇ ਨਮਸਕਾਰ ਕੀਤੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ, ਕੁਝ ਨਹੀਂ ਬੋਲੇ। ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਕੇ ਕਿਹਾ, ਪਾਤਸ਼ਾਹ ਤੁਹਾਡੇ ਭਾਣੇ ਦੇ ਵਿੱਚ ਮੈਂ ਵਿਘਨ ਪਾਈ, ਇਸ ਲਈ ਮਹਾਰਾਜ ਮੈਂ ਮਰਨ ਵਾਸਤੇ ਤਿਆਰ ਹਾਂ। ਪਾਤਸ਼ਾਹ ਮੈਨੂੰ ਲੈ ਜਾਓ, ਮੋਹਨ ਦੇ ਥਾਂ ਤੇ ਹੁਣ ਮੈਨੂੰ ਲੈ ਜਾਓ। ਨਮਸਕਾਰ ਕਰਕੇ ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਬਾਬਾ ਅਟੱਲ ਰਾਏ ਜੀ ਦਾ, ਉੱਥੇ ਬਾਬਾ ਅਟੱਲ ਰਾਏ ਜੀ ਚਿੱਟੀ ਚਾਦਰ ਲੈ ਕੇ ਧਰਤੀ ਤੇ ਭੁੰਜੇ ਪੈ ਗਏ ਤੇ ਆਪਣੇ ਸਵਾਸ ਤਿਆਗ ਦਿੱਤੇ। ਰੂਹ ਪਖੇਰੂ ਬਣ ਕੇ ਉੱਡ ਗਈ। ਕਿਸੇ ਨੇ ਆ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦੱਸਿਆ, ਪਾਤਸ਼ਾਹ ਤੁਹਾਡਾ ਲਾਡਲਾ, ਤੁਹਾਡਾ ਪੁੱਤਰ ਬਾਬਾ ਅਟੱਲ ਰਾਏ ਜੀ ਉਹ ਪਾਤਸ਼ਾਹ ਸੱਚਖੰਡ ਪਿਆਨਾ ਕਰ ਗਏ, ਸਰੀਰ ਤਿਆਗ ਗਏ, ਛੱਡ ਗਏ। ਆਖੋ ਸਤਨਾਮ ਸ਼੍ਰੀ, ਛੱਡ ਗਏ। ਮਾਤਾ ਨੂੰ ਪਤਾ ਲੱਗਿਆ, ਸੰਗਤ ਨੂੰ ਪਤਾ ਲੱਗਿਆ, ਗੁਰੂ ਨੂੰ ਪਤਾ ਲੱਗਿਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤ ਤੋਂ ਉੱਠੇ, ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਢੂ ਬਾਬਾ ਸਾਈਂ ਦਾਸ ਜੀ ਵੀ ਨਾਲ ਹੈ। ਤੁਰੇ ਜਾ ਰਹੇ ਨੇ, ਭੱਜੇ ਜਾ ਰਹੇ ਨੇ। ਜਿੱਥੇ ਗੁਰੂ ਗੁਰੂ ਪੁੱਤਰ ਦਾ ਸਰੀਰ ਪਿਆ ਉੱਥੇ ਪਹੁੰਚੇ। ਸੰਗਤਾਂ ਵਾਰਤਾਲਾਪ ਕਰਨ ਲੱਗੀਆਂ, ਰੋਣ ਲੱਗੀਆਂ, ਜਿਨ੍ਹਾਂ ਨੂੰ ਪਿਆਰ ਬੜਾ ਸੀ ਬਾਬਾ ਅਟੱਲ ਰਾਏ ਜੀ ਨਾਲ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੀ ਬੈਠੇ ਹੈ।
ਛੇਵੇਂ ਪਾਤਸ਼ਾਹ ਦੇ ਸਾਧੂ ਸਾਈਂ ਦਾਸ ਕਹਿੰਦੇ, ਪਾਤਸ਼ਾਹ ਸੱਟ ਪੇਟ ਲੱਗ ਜਾਂਦੀ, ਥੋੜਾ ਦੁੱਖ ਹੁੰਦਾ ਹੈ, ਪਰ ਪਾਤਸ਼ਾਹ ਇਹ ਦੁੱਖ ਬੜਾ ਵੱਡਾ ਵਿਛੋੜੇ ਦਾ, ਨਾ ਸਹਿਣਯੋਗ। ਪਾਤਸ਼ਾਹ ਪਰ ਤੁਹਾਡੇ ਚਿਹਰੇ ਤੇ ਕੋਈ ਦੁੱਖ ਨਹੀਂ ਆ, ਤੁਸੀਂ ਪਾਤਸ਼ਾਹ ਉਵੇਂ ਨਿਰਲੇਪ ਹੀ ਹੋ, ਤੁਹਾਡੇ ਚਿਹਰੇ ਤੇ ਪੁੱਤਰ ਵਿਛੋੜੇ ਦਾ ਕੋਈ ਦੁੱਖ ਨਹੀਂ। ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਸਾਧੂ ਸਾਈਂ ਦਾਸ ਨੂੰ ਕਹਿੰਦੇ, ਸਾਈਂ ਦਾਸ ਇੰਜ ਕਰ, ਧਰਤੀ ਤੇ ਲੀਕ ਮਾਰ। ਸਾਈਂ ਦਾਸ ਨੇ ਧਰਤੀ ਤੇ ਲੀਕ ਮਾਰੀ, ਮਿੱਟੀ ਤੇ ਲੀਕ ਮਾਰੀ ਨਾ, ਜਦੋਂ ਲੀਕ ਪੈ ਗਈ ਕਹਿੰਦਾ ਪਾਤਸ਼ਾਹ ਲੋ ਲੀਕ ਮਾਰਤੀ। ਪਾਤਸ਼ਾਹ ਕਹਿੰਦੇ ਢਾਹ ਦੇ ਹੁਣ ਇਹਨੂੰ, ਖਤਮ ਕਰ ਦੇ, ਮਿਟਾ ਦੇ। ਸਾਈਂ ਦਾਸ ਨੇ ਮਿਟਾਤੀ। ਛੇਵੇਂ ਪਾਤਸ਼ਾਹ ਕਹਿੰਦੇ, ਸਾਈਂ ਦਾਸ ਸੱਚ ਸੱਚ ਦਸੀ, ਜਦੋਂ ਤੂੰ ਲੀਕ ਮਾਰੀ ਉਦੋਂ ਤੈਨੂੰ ਖੁਸ਼ੀ ਹੋਈ? ਕਹਿੰਦਾ ਮਹਾਰਾਜ ਨਹੀਂ। ਪਾਤਸ਼ਾਹ ਕਹਿੰਦੇ ਹੁਣ ਇਹ ਦੱਸ, ਜਦੋਂ ਤੂੰ ਲੀਕ ਨੂੰ ਮਿਟਾਇਆ ਉਦੋਂ ਤੈਨੂੰ ਕੋਈ ਗਮ ਕੋਈ ਦੁੱਖ ਹੋਇਆ? ਕਹਿੰਦਾ ਪਾਤਸ਼ਾਹ ਨਹੀਂ। ਜੇ ਤੈਨੂੰ ਲੀਕ ਬਣਾਉਣ ਵੇਲੇ ਖੁਸ਼ੀ ਨਹੀਂ ਹੋਈ ਤੇ ਮਿਟਾਉਣ ਵੇਲੇ ਦੁੱਖ ਨਹੀਂ ਹੋਇਆ, ਪਾਤਸ਼ਾਹ ਇਹ ਤੇ ਮੈਂ ਆਪ ਬਣਾਈ ਤੇ ਆਪ ਹੀ ਮਿਟਾਤੀ, ਇਹਦਾ ਕਾਹਦਾ ਦੁੱਖ ਹੈ? ਪਾਤਸ਼ਾਹ ਕਹਿੰਦੇ ਭਲਿਆ ਫਿਰ ਇਹ ਸੱਚ ਜਾਣੀ, ਉਹ ਅਕਾਲ ਪੁਰਖ ਆ ਸ਼ਰੀਰ ਰੂਪੀ ਲੀਕਾਂ ਕੁਦਰਤ ਨੂੰ ਆਪ ਹੀ ਬਣਾਉਂਦਾ ਹੈ ਤੇ ਆਪ ਹੀ ਉਹ ਖਤਮ ਕਰ ਦਿੰਦਾ ਹੈ। ਅਸੀਂ ਹੁਣ ਕਿਹਨੂੰ ਦੋਸ਼ ਦਈਏ? ਇਹ ਭਾਈ ਲੀਕਾਂ ਕਰਮਾਂ ਦੀਆਂ ਨੇ। ਆਖੋ ਸਤਨਾਮ ਸ਼੍ਰੀ। ਇਹ ਦੁੱਖ ਨਹੀਂ ਆ, ਇਹ ਭਾਣਾ ਹੈ, ਇਹ ਕਰਮ ਹੈ। ਸਾਈਂ ਦਾਸ ਚੇਤੇ ਰੱਖੀ, ਲੋਕ ਬਾਬਾ ਅਟਲ ਰਾਏ ਜੀ ਦੇ ਅਸਥਾਨਾਂ ਤੇ ਆਇਆ ਕਰਨਗੇ, ਨਤਮਸਤਕ ਹੋਇਆ ਕਰਨਗੇ, ਇਤੋਂ ਭਾਣੇ ਦੀ ਜਾਚ ਲੈ ਕੇ ਜਾਇਆ ਕਰਨਗੇ। ਆਖੋ ਸਤਨਾਮ ਸ਼੍ਰੀ।